ਹਾਂਜੀ।
ਅੱਜ ਗੁਰਾਇਆ ਸ਼ਹਿਰ ਦੇ ਵਿੱਚ ਬਹੁਤ ਹੀ ਵੱਡਾ ਆਮ ਆਦਮੀ ਪਾਰਟੀ ਨੂੰ ਬਲ ਮਿਲਿਆ ਆ। ਸਾਡੇ ਬਹੁਤ ਹੀ ਸਤਿਕਾਰ ਸਾਥੀ, ਗੁਰਾਇਆ ਸ਼ਹਿਰ ਦੇ ਨਿਵਾਸੀ ਔਰ ਬਹੁਤ ਹੀ ਸਮਾਜ ਸੁਧਾਰਕ, ਬਹੁਤ ਹੀ ਸੇਵਾ ਕਰਨ ਵਾਲੇ ਜਤਨ ਸ਼ਰਮਾ ਜੀ ਔਰ ਉਹਨਾਂ ਦੇ ਨਾਲ ਹੀ ਸਾਡੇ ਮਹਿਤਾ ਸਾਹਿਬ ਜਿਹੜੇ ਹੈਗੇ ਆ ਉਹ ਵੀ, ਤੇ ਇੱਕੇ ਸਾਥੀ ਅ, ਖੜੇ ਨੇ ਪਰਵੇਜ਼ ਚੋਪੜਾ ਜੀ। ਇਹ ਸਾਥੀ ਜਿਹੜੇ ਹੈਗੇ ਅੱਜ ਮਾਨਯੋਗ ਅਰਵਿੰਦ ਕੇਜਰੀਵਾਲ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਉਹ ਪੱਲਾ ਫੜਿਆ ਆ। ਔਰ ਮੈਂ ਵਿਸ਼ਵਾਸ ਦਿਵਾਉਣਾ ਸਾਡੀ ਸਮੁੱਚੀ ਟੀਮ, ਸਾਡੇ ਚੇਅਰਮੈਨ ਪ੍ਰਦੀਪ ਦੁੱਗਲ ਜੀ ਔਰ ਸਾਡੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਜੀ, ਇਹ ਵੀ ਸੁਸ਼ੋਭਿਤ ਨੇ। ਸਾਡੀ ਸਾਰੀ ਸਮੁੱਚੀ ਟੀਮ ਗੁਰਾਇਆ ਦੀ ਜਿਹੜੀ ਇੱਥੇ ਸੁਸ਼ੋਭਿਤ ਆ, ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡਾ ਜੋ ਪਹਿਲਾ ਪਾਰਟੀ ਦੇ ਵਿੱਚ ਸਤਿਕਾਰ ਸੀ, ਉਦੋਂ ਦੁੱਗਣਾ, ਉਦੋਂ ਵੱਧ ਸਤਿਕਾਰ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਵਿੱਚ ਕੀਤਾ ਜਾਵੇਗਾ। ਸਾਨੂੰ ਆਸ ਆ ਕਿ ਤੁਸੀਂ ਜਿਸ ਤਰ੍ਹਾਂ ਪਹਿਲਾਂ ਕੰਮ ਕਰਦੇ ਸੀ, ਉਦੋਂ ਵੱਧ ਐਨਰਜੀ ਦੇ ਨਾਲ ਜਿਹੜਾ ਹੈਗਾ ਇਸ ਪਾਰਟੀ ਦੇ ਵਿੱਚ ਕੰਮ ਕਰੋਗੇ। ਅਸੀਂ ਤੁਹਾਡੇ ਕਸੌਟੀ ਦੇ, ਤੁਹਾਡੇ ਵਿਸ਼ਵਾਸ ਦੇ ਉੱਤੇ ਜਿਹੜਾ ਹੈਗਾ ਪਹਿਰਾ ਦੇਵਾਂਗੇ। ਸੋ ਮੈਂ ਸਮੁੱਚੀ ਟੀਮ ਦਾ ਜਿਹੜੇ ਅੱਜ ਸ਼ਾਮਲ ਹੋਏ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਆਸ ਕਰਦਾ ਕਿ ਆਪਾਂ ਗੁਰਾਇਆ ਸ਼ਹਿਰ ਦੀ ਨੁਹਾਰ, ਵਿਕਾਸ, ਹਰ ਪੱਖ ਤੋਂ ਜਿਹੜਾ ਹੈਗਾ ਗੁਰਾਇਆ ਨੂੰ ਅੱਗੇ ਲੈ ਕੇ ਜਾਣਾ, ਜਿਹੜਾ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਸੱਤਰ ਪਝੱਤਰ ਸਾਲ ਤੋਂ ਜਿਹੜਾ ਹੈਗਾ ਇਸ ਜਿਹੜਾ ਹੈਗਾ ਆ ਗੁਰਾਇਆ ਸ਼ਹਿਰ ਦੀ ਜਿਹੜੀ ਹੈਗੀ ਆ ਵਿਨਾਸ਼ ਵੱਲ ਜਿਹੜਾ ਸੀ ਉਹ ਕ- ਅ, ਕੰਮ ਕੀਤਾ ਸੀਗਾ। ਸੋ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਉਸ ਨੇ ਜਿਹੜਾ ਹੈਗਾ ਦਿਨ ਰਾਤ ਇੱਕ ਕਰਕੇ ਦੋ ਸਾਲ ਦੇ ਵਿੱਚ ਤੁਸੀਂ ਦੇਖਿਆ ਆ ਕਿ ਇੱਥੇ ਐਸਟੀਪੀ ਦਾ ਪ੍ਰੋਜੈਕਟ ਜਿਹੜਾ ਉਹ ਵੀ ਚਲਾਇਆ, ਬਾਥਰੂਮ ਬਣਾਏ ਹੈਗੇ ਆ, ਪੂਰੇ ਪੰਜਾਬ ਲੈਵਲ ਤੇ ਜਿਹੜਾ ਹੈਗਾ ਆ।